ਤੱਕੇ ਸਾਹੀ ਦੇ ਨਾਲ ਮੈਨੂੰ ਬਾਹਰ ਕੱਢਿਆ ਤਕੜਟਿਆ ਵੀ ਆ ਮੈਨੂੰ ਇਹ ਕਬਜਾ ਨਹੀਂ ਮੰਨ ਦਿੱਤਾ ਬਈ ਇਹ ਬਾਹਰ ਦਿੱਤੇ ਨੌ ਬੰਦੇ ਮੈਨੂੰ ਚੰਗੀ ਜਿੰਦੇ ਆ ਲਾਉਣ ਤੋਂ ਨਹੀਂ ਮੈਨੂੰ ਚੰਗੀ ਆ ਕਪੜਾ ਪਾਉਣ ਦੀ ਮੈਨੂੰ ਚੰਗੀ ਆ ਮੇਰੇ ਨਾਲ ਫੋਨ ਵੀ ਕੱਢਿਆ ਆ ਮੇਰੇ ਟਾਂਗੇ ਲੱਗੇ ਹੋਇਆ ਮੈਂ ਇਸ ਕਰਕੇ ਇਹਨੂੰ ਬਾਹਰ ਕੱਢ ਮੈਂ ਬਦਖਲ ਕੀਤਾ ਮੈਂ ਰਿਪੋਰਟ ਵੀ ਕੀਤੀ ਵਾ ਇਸੇ ਆ ਸਰਕਾਰ ਦਾ ਅਨਵਾਜ਼ ਜਿੰਦਾਬਾਦ ਕਿ ਮੈਨੂੰ ਅੰਦਰ ਮਾਰਿਆ ਖੋਸ਼ਿਆ ਤੂੰ ਖੋਸ਼ਿਆ ਪੂਰੀ ਖੋਸ਼ਿਆ ਬਸ ਪੂਰੀ ਖੋਸ਼ਿਆ ਉਹ ਆਪਣੇ ਕਮਰੇ ਚ ਰਹਿਣਾ ਕਿ ਇਹਨੂੰ ਦੇਣਾ ਨਹੀਂ ਕਮਰਾ ਆਪਣਾ ਅੱਛਾ ਜੀ ਰਾਜੀ ਰੱਖੋ ਰਾਜੀ ਰੱਖੋ ਠੀਕ ਹੈ ਇੱਕ ਬਜ਼ੁਰਗ ਬਤਾ ਉਮਰ ਕਰੀਬ 80 85 ਸਾਲ ਦੀ ਹੋਵੇਗੀ ਨਾਮ ਦਾਸੋ ਵਿਧਵਾ ਪ੍ਰਗਤ ਰਾਮ ਵਾਸੀ ਰਵੀਦਾਸ ਖੁਦਾ ਮਹੱਲਾ ਗੁਰਾਇਆ ਨੇ ਸੀਨੀਅਰ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਆਪਣਾ ਦੁੱਖੜਾ ਰੋਇਆ ਕਿ ਮੇਰੇ ਮੁੰਡਿਆਂ ਨੇ ਜਿਹੜਾ ਮੇਰਾ ਮਕਾਨ ਬਣਾਇਆ ਹੋਇਆ ਸੀਗਾ ਉਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਥੱਲੇ ਸੀਗਾ ਇੱਕ ਛੋਟਾ ਜਿਹਾ ਕਮਰਾ ਉੱਪਰ ਜਿਹੜਾ ਮੈਂ ਆਪਣੀ ਮਿਹਨਤ ਮਜ਼ਦੂਰੀ ਨਾਲ ਬਣਾਇਆ ਸੀਗਾ ਮੇਰੇ ਮੁੰਡੇ ਸੁਖਦੇਵ ਕੁਮਾਰ ਨੇ ਜਿਹੜਾ ਉਹ ਕਮਰੇ ਨੂੰ ਜਿਹੜਾ ਕਿਰਾਏ ਤੇ ਚਾੜ੍ਹ ਦਿੱਤਾ ਤੇ ਮੈਨੂੰ ਘਰੋਂ ਬਾਹਰ ਕਰ ਦਿੱਤਾ ਜਿਹਦੇ ਵਿੱਚ ਪੰਜ ਛੇ ਜਿਹੜੇ ਆ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰੱਖ ਦਿੱਤੇ ਜਿਸ ਸਬੰਧ ਵਿੱਚ ਮਨਜੋਗ ਐਸਐਸਪੀ ਸਾਹਿਬ ਨੇ ਮੈਨੂੰ ਕਿ ਡਗਾਈ ਦਾਲਾ ਕਾਨੂੰਨ ਅਨੁਸਾਰ ਦਰਇਆਖਤ ਕਰਨ ਵਾਸਤੇ ਜਿਹੜਾ ਇੱਕ ਕੰਪਲੇਂਟ ਭੇਜੀ ਜਿਸ ਸੰਬੰਧ ਮੈਂ ਮੌਕੇ ਤੇ ਜਾ ਕੇ ਦੇਖਿਆ ਕਿ ਬਹੁਤ ਹੀ ਵਾਕਿਆਹੀ ਭਰੀ ਦੁਖਦਾਈ ਵਾਲੀ ਘਟਨਾ ਸੀਗੀ ਲੂਕੰਡੇ ਕਰਨ ਵਾਲੀ ਘਟਨਾ ਸੀਗੀ ਇੱਕ ਮਾਂ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਆ ਔਰ ਬਾਅਦ ਮੋਸ਼ਕੇ ਵਰਦਾ ਕਰਦੀ ਆ ਜਦੋਂ ਵੱਡੇ ਹੁੰਦੇ ਆ ਤੇ ਉਸੇ ਹੀ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਆ ਉਹ ਦਰਦ-ਦਰ ਦੇ ਵਿਚਾਰੀ ਠੋਕਰਾਂ ਖਾਂਦੀ ਪ੍ਰਿਆਦਾ ਕਰਦੀ ਰਹਦੀ ਆ ਕਿ ਮੈਨੂੰ ਜਿਸ ਘਰ ਦੇ ਵਿੱਚ ਮੈਂ ਬੱਚਿਆਂ ਨੂੰ ਪਾਲਿਆ ਉਹਦੇ ਵਿੱਚ ਮੈਨੂੰ ਇੱਕ ਕਮਰਾ ਹੀ ਰਹਿਣ ਨੂੰ ਦਿੱਤਾ ਜਾਵੇ ਪਰ ਫੇਰ ਵੀ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜਿਸ ਸੰਬੰਧ ਦੇ ਵਿੱਚ ਮੈਂ ਅੱਜ ਆ ਕੇ ਮੌਕੇ ਤੇ ਵੇਖਿਆ ਉਹੀ ਹਾਲਾਤ ਪਾਏ ਗਏ ਜੋ ਮਾਤਾ ਨੂੰ ਗੜੀ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਸਾਰਿਆਂ ਨੇ ਦੱਸਿਆ ਕਿ ਵਾਕਿਆ ਹੀ ਮਾਤਾ ਦਾ ਧੱਕਾ ਹੋ ਰਿਹਾ ਉਹਦਾ ਜਿਹੜਾ ਮੁੰਡਾ ਸਖਦੇਵ ਆ ਉਹਨੇ ਇਹਨੂੰ ਘਰੋਂ ਬਾਹਰ ਕਰਤਾ ਔਰ ਇਹਦੇ ਕੰਮ ਦੇ ਕਮਰੇ ਤੇ ਜਿਹੜਾ ਕਬਜ਼ਾ ਕਰ ਲਿਆ ਔਰ ਮਹੱਲੇ ਵਾਲੇ ਸਾਰੇ ਇਕੱਠੇ ਕਰਕੇ ਉਹ ਮਾਤਾ ਦਾ ਕਮਰਾ ਖਲਵਾਇਆ ਔਰ ਮਾਤਾ ਦਾ ਕਮਰਾ ਵਾਪਸ ਜਿਹੜਾ ਉਹਨੂੰ ਦਲਵਾਇਆ ਧੱਕੇਸ਼ਾਹੀ ਦੇ ਨਾਲ ਮੈਨੂੰ ਬਾਹਰ ਕੱਢਿਆ ਤੱਕ ਕੋਟਿਆ ਵੀ ਆ ਮੈਨੂੰ ਉਹਨੇ ਕਬਜ਼ਾ ਨਹੀਂ ਇਹਨਾਂ ਦਾ ਭਈਏ ਬਾਹਰ ਦਿੱਤੇ 9 ਬੰਦੇ ਮੈਨੂੰ ਚੰਗੀ ਜਿੰਦੈ ਆ ਨੌਨ ਤੋਂ ਨਹੀਂ ਮੈਨੂੰ ਚੰਗੀ ਆ ਕਪੜਾ ਪਾਉਂਦੀ ਮੈਨੂੰ ਚੰਗੀ ਆ ਮੇਰੇ ਨਾਲ ਕੇ ਫੋਨ ਵੀ ਕੱਢਿਆ ਆ ਮੇਰੇ ਟਾਂਗੇ ਲੱਗੇ ਹੋਇਆ ਮੈਂ ਇਸ ਗੱਲ ਤੇ ਇਹਨੂੰ ਬਾਹਰ ਕੱਢ ਮੈਂ ਬੰਦਖਲ ਕੀਤਾ ਮੈਂ ਰਿਪੋਰਟ ਵੀ ਕੀਤੀ ਵਾ ਇਸ ਆ ਸਰਕਾਰ ਦਾ ਅਨਵਾਜ਼ ਜਿੰਨੇ ਜਿੰਨਾ ਭਾਦੇ ਕੇ ਮੈਨੂੰ ਅੰਦਰ ਬਾਹਰ ਹੋਰ ਖੋਸ਼ਿਆ ਤੂੰ ਖੋਸ਼ਿਆ ਪੂਰੀ ਖੋਸ਼ਿਆ ਬਸ ਪੂਰੀ ਖੋਸ਼ਿਆ ਉਹ ਆਪਣੇ ਕਮਰੇ ਚ ਰਹਿਣਾ ਕੇ ਇਹਨੂੰ ਦੇਣਾ ਨਹੀਂ ਕਮਰਾ ਆਪਣਾ ਅੱਛਾ ਜੀ ਰਾਜੀ ਰਹੋ ਰਾਜੀ ਰਖੋ ਠੀਕ ਹੈ ਇੱਕ ਬਜ਼ੁਰਗ ਬਤਾ ਉਮਰ ਕਰੀਬ 80-85 ਸਾਲ ਦੀ ਹੋਵੇਗੀ ਨਾਮ ਦਾਸੋ ਵਿਧਵਾ ਪਰਗਰਾਮ ਵਾਸੀ ਰਵੀਦਾਸਪੁਰਾ ਮਹੱਲਾ ਗੁਰਾਇਆ ਨੇ ਸੀਨੀਅਰ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਆਪਣਾ ਦੁੱਖੜਾ ਰੋਇਆ ਕਿ ਮੇਰੇ ਮੁੰਡਿਆਂ ਨੇ ਜਿਹੜਾ ਮੇਰਾ ਮਕਾਨ ਬਣਾਇਆ ਹੋਇਆ ਸੀਗਾ ਉਹਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਥੱਲੇ ਸੀਗਾ ਇੱਕ ਛੋਟਾ ਜਿਹਾ ਕਮਰਾ ਉੱਪਰ ਜਿਹੜਾ ਮੈਂ ਆਪਣੀ ਮਿਹਨਤ ਮਜ਼ਦੂਰੀ ਨਾਲ ਬਣਾਇਆ ਸੀਗਾ ਮੇਰੇ ਮੁੰਡੇ ਸੁਖਦੇਵ ਕੁਮਾਰ ਨੇ ਜਿਹੜਾ ਉਹ ਕਮਰੇ ਨੂੰ ਜਿਹੜਾ ਕਿਰਾਏ ਤੇ ਚਾੜ ਦੁੱਤਾ ਤੇ ਮੈਨੂੰ ਘਰੋਂ ਬਾਹਰ ਕਰ ਦਿੱਤਾ ਜਿਹਦੇ ਵਿੱਚ ਪੰਜ ਛੇ ਜਿਹੜੇ ਆ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰੱਖ ਦਿੱਤੇ ਜਿਸ ਸਬੰਧ ਵਿੱਚ ਮਨਜੋਗ ਐਸਐਸਪੀ ਸਾਹਿਬ ਨੇ ਮੈਨੂੰ ਕਿ ਦੁਗਾਈ ਨਾਲ ਕਾਨੂੰਨ ਅਨੁਸਾਰ ਦਰਇਆਇਤ ਕਰਨ ਵਾਸਤੇ ਜਿਹੜਾ ਇੱਕ ਕੰਪਲੇਂਟ ਭੇਜੀ ਜਿਸ ਸਬੰਧ ਮੈਂ ਮੌਕੇ ਤੇ ਜਾ ਕੇ ਦੇਖਿਆ ਕਿ ਬਹੁਤ ਹੀ ਵਾਕਿਆਹੀ ਭਰੀ ਦੁਖਦਾਈ ਵਾਲੀ ਘਟਨਾ ਸੀਗੀ ਲੂਕੰਡੇ ਕਰਨ ਵਾਲੀ ਘਟਨਾ ਸੀਗੀ ਇੱਕ ਮਾਂ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਆ ਔਰ ਪਾਲ-ਪੋਸ਼ ਕੇ ਪੜਾ ਕਰਦੀ ਆ ਜਦੋਂ ਵੱਡੇ ਹੁੰਦੇ ਆ ਤੇ ਉਸੇ ਹੀ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਆ ਉਹ ਦਰਦਰ ਦੇ ਵਿਚਾਰੀ ਠੋਕਰਾਂ ਕਰਦੀ ਫਰਿਆਦਾ ਕਰਦੀ ਫਿਰਦੀ ਆ ਕਿ ਮੈਨੂੰ ਜਿਸ ਘਰ ਦੇ ਵਿੱਚ ਮੈਂ ਬੱਚਿਆਂ ਨੂੰ ਪਾਲਿਆ ਉਹਦੇ ਵਿੱਚ ਮੈਨੂੰ ਇੱਕ ਕਮਰਾ ਹੀ ਰਹਿਣ ਨੂੰ ਦਿੱਤਾ ਜਾਵੇ ਪਰ ਫੇਰ ਵੀ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜਿਸ ਸੰਬੰਧ ਵਿੱਚ ਮੈਂ ਅੱਜ ਆ ਕੇ ਮੌਕੇ ਤੇ ਵੇਖਿਆ ਉਹ ਹੀ ਹਾਲਾਤ ਪਾਏ ਗਏ ਜੋ ਮਾਤਾ ਨੂੰ ਗੜੀ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਸਾਰਿਆਂ ਨੇ ਦੱਸਿਆ ਕਿ ਵਾਕਿਆ ਹੀ ਮਾਤਾ ਦਾ ਧੱਕਾ ਹੋ ਰਿਹਾ ਉਹਦਾ ਜਿਹੜਾ ਮੁੰਡਾ ਸਖਦੇਵ ਆ ਉਹਨੇ ਇਹਨੂੰ ਘਰੋਂ ਬਾਹਰ ਕਰਤਾ ਔਰ ਇਹਦੇ ਕਮਰੇ ਦੇ ਕਮਰੇ ਤੇ ਜਿਹੜਾ ਕਬਜ਼ਾ ਕਰ ਲਿਆ ਔਰ ਮਹਿਮਾਨਦੇ ਵਾਲੇ ਸਾਰੇ ਇਕੱਠੇ ਕਰਕੇ ਉਹ ਮਾਤਾ ਦਾ ਕਮਰਾ ਖਲਵਾਇਆ ਔਰ ਮਾਤਾ ਦਾ ਕਮਰਾ ਵਾਪਸ ਜਿਹੜਾ ਉਹਨੂੰ ਦਿਲਵਾਇਆ